ਰੋਕੇ ਅੱਜ ਬਾਬਾ ਪੂਰਨ ਦਾਸ ਜੀ ਦੀ ਵਰਸੀ ਦੇ ਮੌਕੇ ਤੇ ਜਸੋਵਾਲ ਪਿੰਡ ਵੱਲੋਂ ਲੰਗਰ ਲਗਾਇਆ ਗਿਆ ਹੈ ਭਗਤਾ ਵੱਲੋਂ ਆਪਣਾ ਲੰਗਰ ਪਤਾਇਆ ਜਾ ਰਿਹਾ ਹੈ ਤੇ ਮੈਂ ਇਹੀ ਹੇਮ ਸਰਵਿਸ ਸਾਡੀ ਪੰਜਾਬ ਨੂੰ ਅਰਦਾਸ ਕਰਾਂਗਾ ਕਿ ਆਨ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਕਿਰਪਾ ਉਹਦੇ ਪਿੰਡ ਦੇ ਵਸੇ ਤੇ ਇਹ ਹਰ ਸਾਲ ਲੰਗਰ ਲਗਾਉਂਦੇ ਨੇ ਤੇ ਬਹੁਤ ਹੀ ਚੰਗਾ ਉਪਰਾਲਾ ਹੈ ਤੇ ਸਾਡੀ ਟੀਮ ਹਮੇਸ਼ਾ ਇਹਨਾਂ ਨਾਲ ਖੜੇਗੀ ਧੰਨਵਾਦ ਹੈ ਦੇ ਦੇ ਗਏ ਜੇ ਸਾਦਰੀ ਹੋ ਗਏ ਜੇ ਸਾਦਰੀ ਹੋ ਗਏ ਆ ਦੋ ਬਲਾਸਟ ਇਹਨੋਂ ਅ ਅ ਭਾਈ ਗੁਰਜੀ ਦਾ ਖਾਸਾ ਭਾਈ ਗੁਰਜੀ ਕੀ ਫਤਿਹ ਸੋ ਸਤਿਕਾਰਯੋਗ ਸਾਥੀਓ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਰੋੜੇਵਾਲ ਸਾਹਿਬ ਦੀ ਜਿਹੜੀ ਅੱਜ ਵਰਸੀ ਆ ਹਰ ਸਾਲ ਬੜੀ ਇਸ ਇਲਾਕੇ ਦੇ ਵਿੱਚ ਪਟਿਆਲੇ ਪੁੱਬ ਦੇ ਵਿੱਚ ਸਰਦਾ ਦੇ ਭਾਵਨਾ ਦੇ ਨਾਲ ਮਨਾਈ ਜਾਂਦੀ ਹੈ। ਤੋਂ ਅੱਜ ਸਾਡੇ ਬਹੁਤ ਸਤਿਕਾਰਯੋਗ ਸਰਪੰਚ ਕਰਮਜੀਤ ਸਿੰਘ ਲਚਕਾਣੀ ਸਾਹਿਬ ਆਪਣੇ ਵੱਲੋਂ ਪਾਣੀ ਦੀ ਸਵੀਲ ਤੇ ਨਾਲ ਕੋਲਡ ਡਰਿੰਕ ਦੀ ਸਵੀਲ ਲਗਾ ਕੇ ਜਿਹੜਾ ਜਿਹੜੀ ਸੰਗਤ ਨਗਰੀ ਆ ਉਸ ਵਰਸੀ ਦੇ ਵਿੱਚ ਆਪਣਾ ਛੋਟਾ ਜਿਹਾ ਯੋਗਦਾਨ ਪਾ ਰਹੇ ਨੇ। ਮੈਂ ਆਪਣੀ ਸਾਰੀ ਟੀਮ ਨਹਿਬ ਸਿੰਘ ਰੌਂਗੜਾ ਜੀ ਸਾਡੇ ਪ੍ਰਿੰਸ ਤੰਖਾ ਸਰਬ ਤੇ ਸਾਡੇ ਡੀਪੋ ਠਾਕਰ ਸਾਹਿਬ ਸਾਡੇ ਭਰਾ ਜੁਤਿੰਦਰ ਸ਼ਰਮਾ ਜੀ ਤੇ ਹੋਰ ਵੀ ਉਹਨਾਂ ਦੀ ਸਮੁੱਚੀ ਟੀਮ ਪੰਕਤੀ ਹੈ ਸੋ ਸਾਰਿਆਂ ਵੱਲੋਂ ਬਾਬਾ ਜੀ ਦੀ ਵਰਸੀ ਤੇ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਵੀ ਜਿਵੇਂ ਸੰਗਤਾਂ ਫੇ ਜਾਰੀਆਂ ਨੇ ਸਾਰਿਆਂ ਦੀਆਂ ਮਨੋ ਕਾਮਨਾ ਪੂਰੀਆਂ ਹੋਣ ਤੇ ਲਚਕਾਣੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਆ ਅਸੀਂ ਤੇ ਇਸ ਥਾਂ ਆ ਜਿਹੜਾ ਇਹ ਲਚਕਾਣੀ ਪਿੰਡ ਦੇ ਵਿੱਚ ਜਿਹੜਾ ਭਗਵਾਨ ਵਾਲਮੀਕ ਜੀ ਦਾ ਮੰਦਿਰ ਆ ਉੱਥੇ ਹਰ ਸਾਲ ਜਿਹੜੀ ਸੰਗਤ ਇੱਥੋਂ ਗੁਜ਼ਰਦੀ ਆ ਉਹਨਾਂ ਲਈ ਜਿਹੜਾ ਛੋਟਾ ਮੋਟਾ ਪ੍ਰਬੰਧ ਜਿਹੜਾ ਚਾਹ ਪਾਣੀ ਦਾ ਚਾ ਪ੍ਰਸ਼ਾਦਿਆਂ ਦਾ ਹਰ ਸਾਲ ਕੀਤਾ ਜਾਂਦਾ ਔਰ ਅੱਜ ਜਿਹੜਾ ਗਰਮੀ ਨੂੰ ਦੇਖਦੇ ਹੋਏ ਪਿੱਛੇ ਅਸੀਂ ਲੰਕਾਏ ਜਸਵਾਲ ਸਿੱਧੂਆਣ ਦੇ ਵਿੱਚ ਉੱਥੇ ਵੀ ਜਿਹੜਾ ਤਰਬੂਜ ਦਾ ਨੌਜਵਾਨਾਂ ਨੇ ਲੰਗਰ ਲਾਇਆ ਸੀ ਸੋ ਬਹੁਤ ਉਤਸ਼ਾਹ ਦੇਖਿਆ ਸੋ ਸਾਰਿਆਂ ਦਾ ਮੈਂ ਕਹਿੰਦਾ ਪ੍ਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਹਰ ਸਾਲ ਇਸ ਤਰ੍ਹਾਂ ਸੰਤਾਂ ਦੀ ਵਾਸੀ ਕਰਕੇ ਲੰਗਰ ਲੱਗਦੇ ਰਹਿਣ ਤੇ ਲਟਕਾਣੀ ਸਾਹਿਬ ਦਾ ਵੀ ਧੰਨਵਾਦ ਹੈ ਜਿਹੜਾ ਸਾਨੂੰ ਵੀ ਇਸ ਦੇ ਵਿੱਚ ਮੌਕਾ ਦਿੱਤਾ ਹੈ ਅੱਜ ਜੋ ਸਰਪੰਚ ਕਰਨਜੀਤ ਸਿੰਘ ਲਟਕਾਣੀ ਵੱਲੋਂ ਜੋ ਲੰਗਰ ਬਾਲਮੀਕੀ ਮੰਦਰ ਵਿੱਚ ਲਾਇਆ ਗਿਆ ਹੈ ਬਹੁਤ ਚੰਗਾ ਕੰਮ ਹੈ ਕਿਉਂਕਿ ਜੋ ਸੰਤਾ ਦਾ ਅਸੀਂ ਦੇਣਾ ਨਹੀਂ ਦੇ ਸਕਦੇ ਜੋ ਰੋੜੇ ਵਾਲੇ ਪਿੰਡ ਤੇ ਸੰਤਾ ਜੀ ਦਾ ਮਸ਼ਹੂਰ ਨੇ ਦੇਖਿਆ ਜਿੱਥੇ ਪੂਰੇ ਭੜਕੇ ਉਥੇ ਜਾ ਰਹੇ ਨੇ ਦਰਸ਼ਨ ਵਾਸਤੇ ਤੇ ਪੂਰੇ ਅਸੀਂ ਹੱਥਾਂ ਹਲਾਉਂਦੇ ਆ ਲਚਕਾਣੀ ਸਭ ਜੋ ਕਰਮਜੀਤ ਜੀ ਉਹ ਸਰਪੰਚ ਨੇ ਤੇ ਉਹਨਾਂ ਵੱਲੋਂ ਹਰ ਹਾਲ ਲੰਗਰ ਲਗਾਇਆ ਜਾਂਦਾ ਹੈ ਤੇ ਇਸੇ ਤਰ੍ਹਾਂ ਸਾਰੇ ਹੀ ਇਲਾਕੇ ਵਿੱਚ ਲੰਗਰ ਲਗਾਇਆ ਗਿਆ ਹੈ ਤੇ ਅਸੀਂ ਇਹੀ ਚਾਹੁੰਦੇ ਆ ਕਿ ਰੋੜੇ ਆ ਬਾਬਾ ਜੀ ਸਾਹਿਬ ਬਾਬਾ ਜੀ ਸਾਰਿਆਂ ਨੂੰ ਸਾਰਿਆਂ ਦੇ ਆਪਣਾ ਮਿਹਰਬਾਨ ਹੱਥ ਰੱਖਣ ਤੇ ਸਾਰਿਆਂ ਨੂੰ ਸ਼ੁਕਸ਼ਾਂਤੀ ਤੇ ਕਰ ਸੁਖ ਸਮਨਤੀ ਮਿਲੇ। ਲੰਗ ਸਾਬ ਜੀ ਰਾਜਾ ਜੀ ਦੇ ਅੱਛੇ ਬੋਲ। ਅਸੀਂ ਕੰਦਾ ਵੀਡੀਓ ਦੇਖ ਕੇ ਨਹੀਂ। ਜਿਹੜੀ ਵੀਡੀਓ ਕਰਨ ਘੱਟ ਪਸੰਦ ਆ। ਸਭ ਤੋਂ ਬਣਾ ਹੋਇਆ ਅਮੋਦੀ ਵਾਸਤੇ। ਵਾਹਿਗੁਰੂ ਜੀ ਦਾ ਖਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਪਵਿੱਤਰ ਸਾਹਿਬ ਦੇ ਭਗਵਾਨ ਵਾਲਮੀਕੀ ਮੰਦਿਰ ਪਿੰਡ ਲਚਕਾਣੀ ਜੋ ਕਿ ਪਿੰਡ ਲਚਕਾਣੀ ਜਿਹੜਾ ਪਿਆਲਾ ਰੋਡ ਹੈ ਜਸੂ ਆ ਰੌਂਗੜਾ ਅਲੇ ਚਕਾਣੀ ਰੋੜੇਵਾਲ ਜੋ ਸੰਤ ਬੜਾ ਸੰਤਾਂ ਦੀ ਕਿਰਪਾ ਇਸ ਧਰਤੀ ਤੇ ਇਸ ਇਲਾਕੇ ਤੇ ਸੰਤ ਰੋੜੇਵਾਲ ਤੋਂ ਜਿਹੜੇ ਬੜੇ ਸਾਡੇ ਪੰਜਾਬ ਦੇ ਲੋਕ ਪੂਰੇ ਦੇਸ਼ ਪ੍ਰਦੇਸ਼ ਦੇ ਲੋਕ ਆ ਕੇ ਇੱਥੇ ਝੁਕਦੇ ਨੇ ਸੰਤਾਂ ਦਾ ਬੜਾ ਨਾਮ ਆ ਬੜੀ ਸੇਵਾ ਨਿਮਾਉਂਦੇ ਨੇ ਸਾਰੀ ਸੰਗਤ ਸੋ ਅੱਜ ਭਗਵਾਨ ਵਾਲਮੀਕੀ ਮੰਦਰ ਜੋ ਹਰ ਸਾਲ ਦੀ ਤਰ੍ਹਾਂ ਸਾਡਾ ਆਪਣਾ ਪਰਿਵਾਰ ਮੇਰਾ ਛੋਟਾ ਭਰਾ ਰਣਪਾਲ ਜੀ ਉਹਨਾਂ ਦੇ ਮੇਰੇ ਭਤੀਜੇ ਉਹਨਾਂ ਨੇ ਆਪਸ ਵਿੱਚ ਸਾਰਾ ਜੋ ਸਾਡੇ ਆਪਣੀ ਜਿਹੜੀ ਨਿੱਕ ਕਮਾਈ ਆ ਇਹ ਕਿਤੇ ਵੀ ਸੰਗਤ ਕੰਮ ਕਰਦੇ ਆ ਕਮ ਦੀ ਆਪਣੀ ਨਿੱਕ ਕਮਾਈ ਦੇ ਵਿੱਚ ਸਾਡਾ ਪਰਿਵਾਰ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਪਗਵਾਲ ਬਲਮੀ ਕੀ ਮੰਦਰ ਦੀ ਸੰਤਾਂ ਦੀ ਵਰਸੀ ਮਨਾਇ ਜਾ ਰਹੀ ਹੈ ਬੜੀ ਸ਼ਰਧਾ ਉੱਤੇ ਸਮਾਜ ਦੇ ਲੋਕਾਂ ਦੀ ਭਾਈਚਾਰੇ ਦੇ ਲੋਕਾਂ ਦੇ ਪੂਰੇ ਪੰਜਾਬ ਭਰ ਤੋਂ ਪੂਰੇ ਇੰਡੀਆ ਦੇ ਵਿੱਚੋਂ ਪੂਰੇ ਦੇਸ਼ ਪ੍ਰਦੇਸ਼ ਦੇ ਲੋਕ ਇੱਥੇ ਅਗੇ ਝੁਕਦੇ ਨੇ ਸੋ ਅੱਜ ਜਿਹੜੀ ਸੰਗਤ ਸਾਡੇ ਬੜੇ ਸਤਿਕਾਰਯੋਗ ਗੁਰੂ ਗਿਆਨਾਥ ਬਾਰਮੀ ਕੀ ਤੀਰਥ ਬਾਬਨ ਸਤਨਾ ਛਿਰਕੀ ਜੀ ਦੀ ਬੜੀ ਕਿਰਪਾ ਦੇ ਨਾਲ ਸਾਡੇ ਜਤਿੰਦਰ ਸ਼ਰਮਾ ਜੀ ਹਿਮਨ ਫਰ ਸਰਵ ਸੋਸਾਇਟੀ ਪੰਜਾਬ ਉਹਨਾਂ ਦੀ ਟੀਮ ਸਾਡੇ ਬੜੇ ਸਤਿਕਾਰਯੋਗ ਸਾਡੇ ਨੌਜਵਾਨ ਯੋਧੇ ਸਰਪੰਚ ਦਰਸ਼ਨ ਸਿੰਘ ਜੀ ਮੈਂ ਜੋ ਕਿ ਪੰਜਾਬ ਯੂਥ ਵਿੰਗ ਦੇ ਪ੍ਰਧਾਨ ਨੇ ਬੜੇ ਹਿੰਮਤੀ ਨੇ ਬੜਿਆ ਲੋਕਾਂ ਦੇ ਵਿੱਚ ਬੜਾ ਇਹਨਾਂ ਦਾ ਅੱਜ ਚੜਕੇ ਹਿੱਸਾ ਪਾਉਣ ਦੇ ਸਮਾਜ ਦੇ ਵਿੱਚ ਹਮੇਸ਼ਾ ਸਾਰੇ ਪ੍ਰੇਸ਼ਤਕਾਰ ਜੋ ਸਾਡੇ ਪੂਰੇ ਭਾਰਤ ਦੀ ਟੀਮ ਦੇ ਵਿੱਚ ਪੂਰੇ ਪੰਜਾਬ ਦੀ ਟੀਮ ਦੇ ਵਿੱਚ ਭਰਦੀਪ ਠਾਕਰ ਸਾਹਿਬ ਉਹ ਵੀ ਇੱਥੇ ਪਹੁੰਚੇ ਨੇ ਸਾਡੇ ਲੰਗ ਸਾਹਿਬ ਸਾਡੇ ਰੰਗਲਾ ਸਾਹਿਬ ਹੋਰ ਸਾਡੇ ਸਾਥੀ ਜਿੰਨੇ ਦਾ ਬਈ ਸਵੇਰ ਤੋਂ ਹੀ ਸਾਥੀ ਕਾਫੀ ਆਏ ਜਿਵੇਂ ਰਵਿੰਦਰ ਗਾਗਲ ਜੀ ਵੀ ਆਏ ਸਾਡੇ ਮੋਨੂ ਜੀ ਅਜੇ ਕੁਮਾਰ ਚੌਧਰੀ ਜੀ ਹੋਰ ਸਾਥੀ ਸਾਡੇ ਆਏ ਪਰ ਫਿਰ ਇਹਨਾਂ ਜਿਹੜੇ ਚੱਲੇ ਨੇ ਸਮਾਜ ਸੇਵਾ ਦੇ ਵਿੱਚ ਪਰੇ ਪਟਿਆਲੇ ਦੇ ਵਿੱਚ ਜੇ ਰੁੱਖ ਲਗਾਉਣਾ ਕੋਨ ਦਨ ਕਸੂ ਲਗਾਉਣਾ ਮੈਡੀਕਲ ਕਸੂ ਹੋਰ ਮਨੁੱਖੀ ਕੰਮ ਨੇ ਜਿਹੜੇ ਸਾਡੀ ਜੀ ਸੰਤਨ ਸਾਡੇ ਬੀਜਲ ਕੈਮਾਨ ਕਰਨ ਜਿਹੜੇ ਬੈਠੇ ਨੇ ਐਸੇ ਤਰ੍ਹਾਂ ਚ ਅਸੀਂ ਇੱਥੇ ਇਕੱਠੇ ਹੋਏ ਥੋੜੇ ਜੀ ਸਾਡੀ ਟੀਮ ਜਿਹੜਾ ਭਰਾਲਾ ਸਾਡੇ ਪਰਿਵਾਰ ਵੱਲੋਂ ਮੇਰੇ ਭਰਾ ਵੱਲੋਂ ਮੇਰੇ ਭਤੀਜਾ ਤੋਂ ਸਾਡੇ ਰਾਜੂ ਸਿੰਘ ਪੰਚ ਸਾਰੇ ਲੱਗੇ ਹੋ ਨੇ ਰੌਂਗਲਾ ਸਾਹਿਬ ਲੰਗਤਾ ਸਾਹਿਬ ਮੈਂ ਸਾਹਿਬ ਆਪਣੇ ਜੀਵਨ ਸ਼ਰਮਾ ਜੀ ਭੱਜ ਸਾਹਿਬ ਤੋਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਵੈਜੀ ਜੀ ਦਾ ਕਰਤਾ ਬਾਈ ਜੀ নারে <small> নারে